ਸਤਿ ਸ਼੍ਰੀ ਅਕਾਲ ਦੋਸਤੋ, Vande Bharat Train ਦੇ ਵਿੱਚ ਆਪਣੇ ਬੇਟੇ ਨੂੰ ਚੜ੍ਹਾਉਣਾ ਇੱਕ ਸ਼ਖਸ ਨੂੰ 2870 ਰੁਪਏ ਜੁਰਮਾਨਾ ਦੇਣਾ ਪੈ ਗਿਆ। ਇਹ ਹੋਇਆ ਕਿਉਂ? ਕਿਉਂਕਿ ਜਦੋਂ ਉਹ ਆਪਦੇ ਬੇਟੇ ਨੂੰ ਚੜ੍ਹਾਉਣ ਦੇ ਵਾਸਤੇ ਟ੍ਰੇਨ ਦੇ ਵਿੱਚ ਚੜ੍ਹਿਆ ਤਾਂ ਆਟੋਮੈਟਿਕਲੀ ਵੰਦੇ ਭਾਰਤ ਦੇ ਜਿਹੜੇ ਦਰਵਾਜ਼ੇ ਨੇ ਉਹ ਬੰਦ ਹੋ ਜਾਂਦੇ ਨੇ ਤੇ ਉਹ ਅੰਦਰ ਹੀ ਰਹਿ ਗਿਆ। ਕਾਨਪੁਰ ਰੇਲਵੇ ਸਟੇਸ਼ਨ ਤੋਂ ਲੈ ਕੇ ਦਿੱਲੀ ਤੱਕ ਦਾ ਸਫ਼ਰ ਉਹਨੂੰ ਕਰਨਾ ਪਿਆ ਤੇ ਹਾਲਾਂਕਿ ਇਸੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਉਹਨੂੰ ਜੁਰਮਾਨਾ ਵੀ ਲੱਗਿਆ ਤੇ ਉਹਨੂੰ 2870 ਰੁਪਏ ਦਾ ਜੁਰਮਾਨਾ ਭਰਨਾ ਪਿਆ। ਇਹ ਜਾਣਨਾ ਜ਼ਰੂਰੀ ਹੈ ਕਿ ਵੰਦੇ ਭਾਰਤ ਬਾਕੀ ਟ੍ਰੇਨਾਂ ਵਾਂਗ ਨਹੀਂ ਹੈ, ਇਹਦੇ ਆਟੋਮੈਟਿਕ ਦਰਵਾਜ਼ੇ ਨੇ ਤੇ ਜ਼ਿਆਦਾਤਰ ਤਰਜੀਹ ਇਸ ਚੀਜ਼ ਨੂੰ ਦਿੱਤੀ ਜਾਂਦੀ ਹੈ, ਜਿਹੜੀ ਕਿ ਰੇਲਵੇ ਸਟੇਸ਼ਨ ਤੇ ਵੀ ਦੱਸਦੇ ਨੇ ਕਿ ਤੁਸੀਂ ਜੇਕਰ ਕਿਸੇ ਨੂੰ ਸੀ ਆਫ ਕਰਨਾ ਹੈ ਤਾਂ ਗੱਡੀ ਦੇ ਅੰਦਰ ਜਾ ਕੇ ਸਮਾਨ ਰੱਖਣ ਤੱਕ ਨਾ ਪਹੁੰਚੋ, ਤੁਸੀਂ ਬਾਹਰੋਂ ਹੀ ਉਹਨੂੰ ਹੱਥ ਹਿਲਾ ਕੇ ਟਾਟਾ ਕਹਿ ਦਿਓ, ਕਿਉਂਕਿ ਜੇਕਰ ਤੁਸੀਂ ਐ ਨਹੀਂ ਕਹਿੰਦੇ ਹੈਗੇ ਤਾਂ ਉਦੋਂ ਬਾਅਦ ਦੇ ਵਿੱਚ ਤੁਸੀਂ ਅੰਦਰ ਫਸ ਜਾਓਗੇ, ਉਹਦੇ ਬਾਵਜੂਦ ਤੁਹਾਡੇ ਤੇ ਜੁਰਮਾਨਾ ਵੀ ਲੱਗੇਗਾ, ਕਾਰਵਾਈ ਵੀ ਹੋਵੇਗਾ। ਵੰਦੇ ਭਾਰਤ ਦਾ ਸਟਰਕਚਰ ਹੈ ਜਿਹੜਾ ਬਾਕੀਆਂ ਨਾਲੋਂ ਵੱਖਰਾ ਹੈ। ਹੁਣ ਇਹਦੇ 'ਚ ਜੇ ਦੇਖਿਆ ਜਾਵੇ ਜਿਹੜੀ ਸਹੂਲਤ ਹੈ ਵਾਈਫਾਈ ਦੀ ਮਿਲਦੀ ਹੈ, ਹਰ ਸੀਟ ਤੇ ਚਾਰਜਰ ਮਿਲਦਾ ਤੁਹਾਨੂੰ, ਰੀਸਾਈਕਲਿੰਗ ਸੀਟਾਂ ਨੇ ਜਿਹੜੀਆਂ ਆਰਾਮਦਾਇਕ ਉਹ ਮਿਲਦੀਆਂ ਨੇ, CCTV ਕੈਮਰੇ ਇਹਦੇ 'ਚ ਨੇ, ਸਾਰੀਆਂ ਕੋਚਾਂ ਦੇ ਵਿੱਚ ਫਾਇਰ ਸਿਸਟਮ ਅਲਾਰਮ ਨੇ, ਪੜ੍ਹਨ ਦੇ ਵਾਸਤੇ ਤੁਹਾਨੂੰ ਹਿੰਦੀ ਜਾਂ ਅੰਗਰੇਜ਼ੀ ਦਾ ਅਖਬਾਰ ਮਿਲ ਜੂਗਾ, GPS based passenger information system ਹੈਗਾ, deep freezer, water cooler, hot case ਵਰਗੀ ਸੁਵਿਧਾ ਹੈਗੀ ਹੈ ਤੇ ਬਾਇਓ ਟਾਇਲਟ ਜਿਹੜੀ ਹੈਗੀ ਹੈ ਉਹ ਬਣੀ ਹੋਈ ਹੈਗੀ ਹੈ। ਇਹ ਤਾਂ ਆ ਗਈਆਂ ਸਹੂਲਤਾਂ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਇਹਦੇ ਕਾਨੂੰਨ ਨੇ ਜਿਹੜੇ ਬਾਕੀਆਂ ਨਾਲੋਂ ਵੱਖਰੇ ਨੇ। ਹੁਣ ਇਹਦੇ 'ਚ ਇਸ ਗੱਲ ਦੀ ਵੀ ਧਿਆਨ ਰੱਖਣ ਦੀ ਲੋੜ ਹੈ, ਕਹਿੰਦੇ ਇਸ ਟ੍ਰੇਨ ਦੇ ਵਿੱਚ ਵੇਟਿੰਗ ਟਿਕਟ ਦੇ ਨਾਲ ਯਾਤਰਾ ਨਹੀਂ ਤੁਸੀਂ ਕਰ ਸਕਦੇ, ਜਿਵੇਂ ਬਾਕੀਆਂ 'ਚ ਚੱਲ ਜਾਂਦੇ ਹੋ ਵੀ ਸਾਡੀ ਤਾਂ ਭਾਈ ਵੇਟਿੰਗ 'ਚ ਸੀਗੀ। ਇਹਦੇ ਨਾਲ ਇਹ ਹੈ ਵੀ ਕਨਫਰਮ ਟਿਕਟ ਨਾਲ ਹੀ ਯਾਤਰਾ ਜਿਹੜੀ ਉਹ ਕੀਤੀ ਜਾ ਸਕਦੀ ਹੈ। 5 ਸਾਲ ਤੋਂ ਉੱਪਰ ਦੇ ਬੱਚੇ ਦੀ ਪੂਰੀ ਟਿਕਟ ਲੱਗਦੀ ਹੈ, ਬਾਕੀਆਂ 'ਚ ਅੱਧੀ 'ਚ ਕੰਮ ਚੱਲ ਜਾਂਦਾ ਹੈ। ਗੰਦਗੀ ਫੈਲਾਉਣ ਤੇ ਤੁਹਾਡੇ ਤੇ 500 ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇੱਕ ਸੁਰੱਖਿਆ ਗਾਰਡ ਇਹਦੇ ਹਰ ਇੱਕ ਡੱਬੇ 'ਚ ਮੌਜੂਦ ਰਹਿੰਦਾ, ਇਸ ਕਰਕੇ ਵੀ ਇਹਦੇ ਤੇ ਜੇ ਕਹੀਏ ਜ਼ਿਆਦਾ ਫੋਕਸ ਕਰਿਆ ਗਿਆ ਹੈ। ਯਾਤਰੀਆਂ ਨੂੰ ਛੱਡਣ ਦੇ ਵਾਸਤੇ ਲੋਕ ਟ੍ਰੇਨਾਂ ਦੇ ਵਿੱਚ ਕਹਿੰਦੇ ਚੜ੍ਹ ਜਾਂਦੇ ਨੇ, ਜਿਹੜਾ ਨਹੀਂ ਚੜ੍ਹਨਾ ਚਾਹੀਦਾ। ਟਿਕਟ ਕੈਂਸਲ ਕਰਾਉਣ ਨੂੰ ਲੈ ਕੇ ਵੀ ਬਾਕੀ ਟ੍ਰੇਨਾਂ ਦੀ ਤੁਲਨਾ ਦੇ ਇਹਦੇ ਚਾਰਜ ਜ਼ਿਆਦਾ ਲੱਗਦੇ ਨੇ ਤੇ ਕਿੰਨਾ ਟਾਈਮ ਪਹਿਲਾਂ ਦੱਸਦੇ ਹੋ ਉਸ ਹਿਸਾਬ ਦੇ ਨਾਲ ਚਾਰਜੇਸ ਲੱਗਦੇ ਨੇ। ਆਟੋਮੈਟਿਕ ਦਰਵਾਜ਼ੇ ਹੁੰਦੇ ਨੇ ਜਿਹੜੇ ਬੰਦ ਹੋ ਜਾਂਦੇ ਨੇ ਤੇ ਉਹ ਆਖਰਕਾਰ ਅਗਲੇ ਸਟੇਸ਼ਨ ਤੇ ਜਾ ਕੇ ਖੁੱਲ੍ਹਦੇ ਨੇ। ਇਸ ਕਰਕੇ ਜੇਕਰ ਤੁਸੀਂ ਵੀ Vande Bharat Train ਦੇ ਵਿੱਚ ਕਿਸੇ ਆਪਦੇ ਸਗੇ ਸੰਬੰਧੀ ਨੂੰ, ਆਪਦੇ ਘਰ ਦੇ ਬੰਦੇ ਨੂੰ ਛੱਡਣ ਜਾ ਰਹੇ ਹੋ, ਇੱਕ ਚੀਜ਼ ਦਾ ਧਿਆਨ ਰੱਖੋ ਕਿ ਅੰਦਰ ਵੜ ਕੇ ਸੀ ਆਫ ਨਾ ਕਰੋ, ਜਿਵੇਂ ਆਮ ਗੱਡੀਆਂ 'ਚ ਹੁੰਦਾ, ਗੱਡੀ ਚੱਲਣ ਲੱਗਦੀ ਹੈ ਬੰਦਾ ਉਤਰ ਜਾਂਦਾ, ਕਿਉਂਕਿ ਵੰਦੇ ਭਾਰਤ ਦਾ ਜਿਹੜਾ ਸਿਸਟਮ ਹੈ ਉਹ ਆਟੋਮੈਟਿਕ ਹੈ ਤੇ ਉਹਦੇ ਵਿੱਚ ਹੋ ਸਕਦਾ ਤੁਹਾਨੂੰ ਅੰਦਰ ਹੀ ਰਹਿਣਾ ਪੈ ਜਾਏ ਤੇ ਤੁਸੀਂ ਫਿਰ ਅਗਲੇ ਸਟੇਸ਼ਨ ਤੇ ਉਤਰੋ। ਜਿੰਨੀ ਕੁ ਜਾਣਕਾਰੀ ਮੈਂ ਵੰਦੇ ਭਾਰਤ ਨੂੰ ਲੈ ਕੇ ਪੜ੍ਹੀ ਹੈ ਉਹਦੇ 'ਚ ਇਹ ਵੀ ਹੈ ਕਿ ਜੇਕਰ ਜਿਹੜੀ ਕੈਂਸਲੇਸ਼ਨ ਚਾਰਜੇਸ ਨੇਗੇ ਉਹ ਜੇਕਰ ਤੁਸੀਂ ਕਈ ਘੰਟੇ ਪਹਿਲਾਂ ਦੱਸਦੇ ਹੋ ਫਿਰ ਅਲੱਗ ਨੇ, ਜੇਕਰ ਬਿਲਕੁਲ ਕੋਲੇ ਦੱਸਦੇ ਹੋ ਉਹ ਅਲੱਗ ਨੇ। ਇੱਥੋਂ ਤੱਕ ਕਿ 25 ਤੋਂ ਲੈ ਕੇ 50% ਤੱਕ ਤੁਹਾਡੇ ਚਾਰਜੇਸ ਕੋਸਟ ਕੱਟੀ ਜਾਂਦੀ ਹੈਗੀ। ਦੂਜੇ ਪਾਸੇ ਹਾਂ ਇੰਨਾ ਜ਼ਰੂਰ ਹੈ ਕਹਿੰਦੇ ਕਿ ਜੇਕਰ ਤੁਸੀਂ ਇਹਦੇ 'ਚ ਜੇ ਚੜ੍ਹ ਜਾਂਦੇ ਵੀ ਹੋ ਤਾਂ ਇਹਦੇ ਵਿੱਚ ਜਿਹੜਾ ਮੌਜੂਦ TT ਆ ਉਹਦੇ ਨਾਲ ਨਾਲ ਦੀ ਨਾਲ ਸੰਪਰਕ ਕਰ ਲਓ। ਜੁਰਮਾਨਾ ਤਾਂ ਤੁਹਾਨੂੰ ਲੱਗੇਗਾ ਹੀ, ਪਰ ਇੰਨਾ ਜ਼ਰੂਰ ਹੈ ਵੀ ਤੁਹਾਨੂੰ ਹੋ ਸਕਦਾ ਉਹ ਕੋਈ ਨਾ ਕੋਈ ਰਾਹ ਦਿਖਾ ਦੇ। ਪਰ ਜਿਹੜੇ ਹਾਲਾਤ ਦੇ ਵਿੱਚ ਇਹ ਪਿਓ ਚੜ੍ਹ ਗਿਆ ਉਹਦੇ ਬੇਟੇ ਨੂੰ ਸੀ ਆਫ ਕਰਨ ਵਾਸਤੇ, ਉਹਨੂੰ ਜ਼ਰੂਰ 2870 ਰੁਪਈਆਂ ਦਾ ਚੂਨਾ ਲੱਗ ਗਿਆ, ਜਿਹੜਾ ਟਾਈਮ ਖਰਾਬ ਹੋਇਆ ਵੱਖਰਾ ਤੌਰ ਤੇ। ਚੂਨਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਉਹਦੇ ਪਾ ਦਾ ਤਾਂ ਚੂਨਾ ਹੀ ਹੈ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਸਾਨੂੰ ਜਦੋਂ ਇਸ ਰੂਲ ਰੈਗੂਲੇਸ਼ਨ ਦੇ ਨਾਲ ਚੱਲਣਾ ਹੈ ਤਾਂ ਥੋੜ੍ਹੀ ਜਿਹੀ ਸਮਝਦਾਰੀ ਵਰਤਣ ਦੀ ਲੋੜ ਹੈਗੀ।